ਪਹਿਲਾ ਦਿਨ ਹੁੰਦਾ ਨਾ ਮਹੀਨੇ ਦਾ, ਪਰ ਜਦ 15 ਦਿਨ ਬਾਅਦ ਜਿਹੜੀ ਏਕਮ ਆਉਂਦੀ ਹੈ ਉਹਨੂੰ ਪਰਬਾ ਕਹਿੰਦੇ ਨੇ। ਪਰਬਾ ਦਾ ਚੰਦਰਮਾ ਥੋੜਾ ਜਿਹਾ ਹੁੰਦਾ ਨਾ, ਮੱਸਿਆ ਦੇ ਬਾਅਦ ਦਾ ਚੰਦਰਮਾ, ਮੱਸਿਆ ਦੇ ਦੂਏ ਦਿਨ ਦਾ ਜਿਹੜਾ ਚੰਦਰਮਾ ਹੁੰਦਾ ਨਾ, ਉਹ ਪਰਬਾ ਦਾ ਚੰਦਰਮਾ ਹੁੰਦਾ। ਕਹਿੰਦਾ ਪੂਰਨਮਾਸ਼ੀ ਛੱਡ ਕੇ ਪਰਬਾ ਚ ਆ ਗਿਆ, ਪਿੱਛੇ ਨਾ ਮੋੜਤਾ। ਪੂਰਨਮਾਸ਼ੀ ਦਾ ਜਿਹੜਾ ਸੀ ਨਾ ਉਹਨੂੰ ਹੰਕਾਰ ਗਿਆਨ ਦਾ, ਉਹ ਪਹਿਲੇ ਵਾਲਾ ਕਰਤਾ, ਏਕਮ ਵਾਲਾ ਗਿਆਨ ਕਰਤਾ ਉਹਦਾ। ਇੰਨੀ ਕੁ ਜੋਤ ਰਹੇਗੀ ਜਿੰਨੀ ਏਕਮ ਵਾਲੇ। ਜਿੱਦਣ ਮੱਸਿਆ ਤੋਂ ਬਾਅਦ ਵਾਲਾ ਚੰਦਰਮਾ ਹੁੰਦਾ ਵਾ, ਓਨੀ ਕੁ ਜੋਤ ਰਹੇਗੀ, ਇੰਨੀ ਘਟਾਤੀ।
ਜੋਤ ਘਟੀ ਮੁਖ ਕੀ ਤਨ ਕੀ, ਮਨੁ ਪੂਰਨ ਤੇ ਪਰਵਾ ਸਸੀ ਜੈਸੇ।
ਹਾਂ ਪਰਵਾ ਜੇ ਹੁਣ ਮੱਸਿਆ ਤੇ ਦੂਜਾ ਦਿਨ ਕਹਣਾਂਗੇ ਫਿਰ ਤਾਂ ਜੋਤ ਓਡੀ ਹੁੰਦੀ ਹੈ, ਫਿਰ ਤਾਂ ਘਟਦੀ ਨਹੀਂ ਹੁੰਦੀ। ਹਾਂਜੀ,
ਮਨੁ ਪੂਰਨ ਤੇ ਪਰਵਾ ਸਸੀ ਜੈਸੇ।
ਅਸੀਂ ਪੰਜਾਬ 'ਚ ਦੋਨਾਂ ਨੂੰ ਏਕਮ ਕਹਿੰਦੇ ਹਾਂ, ਯੂਪੀ 'ਚ ਨਹੀਂ ਕਹਿੰਦੇ, ਜੋਤਿਸ਼ ਦੇ ਵਿੱਚ ਨਹੀਂ ਕਹਿੰਦੇ, ਇਹ ਨਹੀਂ ਕਹਿੰਦੇ, ਪਰਵਾ ਹੀ ਕਹਿੰਦੇ ਨੇ ਗ੍ਰੰਥਾਂ ਦੇ ਵਿੱਚ। ਪਤਾ ਕੀ ਲੱਗੂ ਕਿਹੜੀ ਏਕਮ ਹੈ? ਏਕਮ ਨਹੀਂ ਹੁੰਦੀ, ਅਸਲ 16ਵੀਂ ਤਿਥ ਹੁੰਦੀ ਆ। Kabir ਨੇ ਬਾਣੀ ਵੀ ਪਰਵਾ ਵਰਤਿਆ, ਪਰਬਾ ਪ੍ਰੀਤਮ ਕਰੋ ਵਿਚਾਰ, ਘਟ ਮੈਂ ਖੇਲਿਆ ਘਟ ਅਪਾਰ। ਜੋ ਸੂਰਜ ਪਹਿਲੀ ਦਿਨ ਚੰਦਰਮਾ ਦਾ ਮੱਸਿਆ ਦੇ ਬਾਅਦ ਹੁੰਦਾ ਨਾ, ਪਹਿਲੀ ਦਿਨ ਮੱਸਿਆ ਦੇ ਦੂਏ ਦਿਨ ਉਹਨੂੰ ਪਰਬਾ ਕਹੇ। ਅਮਾਵਸ ਮੈਂ ਆਸ ਨਿਵਾਰੋ, ਫਿਰ ਪਰਬਾ ਪ੍ਰੀਤਮ ਕਰੋ ਵਿਚਾਰ, ਘਟ ਮੈਂ ਖੇਲਿਆ ਘਟ ਅਪਾਰ। ਪਰਬਾ ਦੂਏ ਦਿਨ ਹੁੰਦਾ ਉਹ ਮੱਸਿਆ ਤੋਂ। ਹਾਂਜੀ,
ਚੰਡ ਲਿਓ ਕਰ ਸੁੰਭ ਉਠਾਏ, ਕਹਿਓ ਕਵੀ ਨੇ ਮੁਖ ਤੇ ਜਸ ਐਸੇ।
ਚੰਡੀ ਨੇ ਸੁੰਭ ਨੂੰ ਹੱਥਾਂ ਤੇ ਚੱਕ ਲਿਆ, ਹੱਥਾਂ ਤੇ ਚੱਕ ਲਿਆ, ਫੜ ਕੇ ਆਕਾਸ਼ ਦੇ ਵਿੱਚ ਲੈ ਗਈ, ਉਤਰਨ ਨਹੀਂ ਦਿੱਤਾ ਥੱਲੇ, ਸਰੀਰ ਤੋਂ ਅੱਡ ਕਰ ਕੇ। ਦੇਖਿਆ ਉਹ ਜਿਵੇਂ ਉੱਥੇ ਬੈਠੇ ਸੀ ਆਪਾਂ Anandpur Sahib, ਉਹਦੇ ਨਾਲ ਕੀਤਾ ਸੀ ਉਹ ਮੁਸਲਮਾਨਾਂ ਨਾਲ, 1.5 ਘੰਟਾ ਥੱਲੇ ਉਤਰਨ ਨਹੀਂ ਦਿੱਤਾ ਉਹਨਾਂ ਨੂੰ, ਜ਼ਮੀਨ ਨਾਲ ਲੱਗਣੇ ਨਹੀਂ ਦਿੱਤਾ। ਉਹਦੇ ਮੂੰਹ ਤੋਂ ਫੇਰ ਨਿਕਲ ਗਿਆ, ਇਹ ਹਮ ਇਨਸੇ ਕੋ ਸੀਖ ਰਹੇ, ਹਮ ਇਨਕੇ ਸਿੱਖ ਹੈਂ। ਉਹਦੇ ਮੂੰਹ ਤੋਂ ਐ ਨਿਕਲ ਗਿਆ ਕਿ ਮੁਸਲਮਾਨ ਕਹਿੰਦੇ ਮੈਂ ਸਿੱਖ ਹਾਂ, ਬਹੁਤ ਬੜੀ ਗੱਲ ਹੈ। 1.5 ਘੰਟਾ ਥੱਲੇ ਲੱਗਣੇ ਨਹੀਂ ਦਿੱਤਾ ਜ਼ਮੀਨ ਨੂੰ। ਦੱਸਿਆ ਸੀ ਨਾ ਵੀ ਤੁਹਾਡੇ ਇੱਕ ਕੀ ਹੈ, ਇਹਦੀ ਵਿਆਖਿਆ ਨਹੀਂ ਹੈ। ਤੁਹਾਡੀ ਮੱਤ ਵਿੱਚ ਇੱਕ ਕੀ ਹੈ ਉਹਦੀ ਵਿਆਖਿਆ ਨਹੀਂ ਹੈ, ਸਾਡੇ ਹੈਗੀ। ਫਿਰ ਆਪਣੀ ਸਾਰੀ ਦੱਸੀ ਵੀ ਇੱਕ ਕੀ ਹੈ। ਜੇ ਉਹਨੂੰ ਇੱਕ ਸਮਝਾਉਂਦੇ ਆ ਤਾਂ ਫਿਰ ਜ਼ਮੀਨ ਨਾਲ ਕਿੱਥੇ ਲੱਗੂਗਾ ਆਦਮੀ? ਤੁਸੀਂ ਜ਼ਮੀਨ ਨਾਲ ਸਰੀਰ ਨਾਲ ਜੁੜ ਕੇ ਤਾਂ ਗੱਲ ਨਹੀਂ ਹੋ ਸਕਦੀ। ਉਹ ਸਰੀਰ ਤੋਂ ਵੱਖ ਰਹਿ ਗੱਲ ਕਰੋਗੇ ਤਾਂ ਸੁਣਨ ਵਾਲਾ ਵੀ ਵੱਖ ਰਹੂਗਾ ਸਰੀਰ ਤੋਂ ਉਹਨਾਂ ਚਿਰ। ਇਸ ਤਰੀਕੇ ਨਿਰਾਕਾਰ ਦੁਨੀਆ ਦੀ ਗੱਲ ਚ ਲੈ ਗਈ। ਨਿਰਾਕਾਰ ਦੁਨੀਆ ਦੀ ਗੱਲ ਹੈ ਜਿਹੜੀ ਉਹ ਜ਼ਮੀਨ ਤੋਂ ਉੱਪਰ ਹੁੰਦੀ ਹੈ।
ਹੱਥ ਤੇ ਉਠਾਉਣ ਦਾ ਮਤਲਬ ਇਹ ਹੈ, ਉਹਨੂੰ ਚੁੱਕ ਕੇ ਫੜ ਕੇ ਉੱਪਰ ਲੈ ਗਈ ਬਾਂਹ ਤੇ। ਹਾਂ,
ਚੰਡ ਲਿਓ ਕਰ ਸੁੰਭ ਉਠਾਏ, ਕਹਿਓ ਕਵੀ ਨੇ ਮੁਖ ਤੇ ਜਸ ਐਸੇ।
ਐ ਉਠਾ ਲਿਆ, ਕਵੀ ਐ ਜਸ ਕਰਦਾ ਹੈ ਜਾਂ ਹੱਥ ਤੇ ਉਠਾ ਲਿਆ। ਹਾਂ,
ਰਚਕ ਗੋਧਨ ਕੇ ਹਿਤ ਕਾਨ ਉਠਾਏ ਲਿਓ ਗਿਰ ਗੋਧਨ ਜੈਸੇ।
ਜਿਵੇਂ ਕਹਿੰਦੇ ਆ ਜਿਹੜੇ ਗਵਾਲੀਏ ਸੀਗੇ ਕ੍ਰਿਸ਼ਨ ਨੇ
ਰਚਕ ਗੋਧਨ ਕੇ ਹਿਤ
ਆ ਗੋਤਮ ਦੇ ਗਊਆਂ ਦੇ ਰੱਖਿਆ ਕਰਨ ਵਾਸਤੇ ਗਊਆਂ ਦੇ, ਕਹਿੰਦੇ ਇੰਦਰ ਗੁੱਸੇ ਹੋ ਗਿਆ ਸੀ ਇਹਨਾਂ ਨਾਲ, ਇੰਦਰ ਦੀ ਪੂਜਾ ਨਹੀਂ ਕੀਤੀ ਇਹਨਾਂ ਨੇ, ਇੰਦਰ ਗੁੱਸੇ ਹੋ ਗਿਆ, ਮੀਂਹ ਪਾਉਣ ਲੱਗ ਗਿਆ, ਉਹ ਤਰਾਹੀ ਤਰਾਹੀ ਹੋ ਗਈ ਬਈ ਸਾਰੇ ਮਰ ਜਾਣਗੇ। ਉਹਨੇ ਕਹਿੰਦੇ ਪਹਾੜ ਉਠਾ ਲਿਆ ਥੱਲੇ, ਕ੍ਰਿਸ਼ਨ ਨੇ ਪਹਾੜ ਉਠਾ ਲਿਆ ਥੱਲੇ ਕਰ ਲਿਆ, ਵਿਲਾ ਬਰਸੀ ਜਾਣ ਦੇ ਇੰਦਰ ਨੂੰ।
ਕਾਨ ਉਠਾਏ ਲਿਓ ਗਿਰ ਗੋਧਨ ਜੈਸੇ।
ਇਹੋ ਜਿਹੀ ਕਹਾਣੀ ਬਣਾਈ ਹੋਈ ਆ। ਪਹਾੜ ਦਾ ਪਾਣੀ ਵੀ ਤਾਂ ਥੱਲੇ ਹੀ ਪੈਂਦਾ, ਮੀਂਹ ਦਾ ਇਹਨਾਂ ਦੇ ਉੱਤੇ ਹੀ ਪੈਂਦਾ ਢਲ ਕੇ ਆ ਕੇ, ਉਹ ਕਿਹੜਾ ਛਤਰੀ ਦੀ ਬਾਹਰ ਹੁੰਦਾ।
ਦੋਹਰਾ। ਕਰਤੇ ਗਿਰ ਧਰਨੀ ਪਰਿਓ ਧਰਤੇ ਗਇਓ ਆਕਾਸ਼।
ਜਾਂ ਘਰ ਤੋਂ ਛੁੱਟਿਆ ਸਿੱਧਾ ਹਿਰਦੇ ਚ ਆਇਆ ਧਰਨੀ। ਚੱਕਿਆ ਕਿੱਥੋਂ ਦੀ? ਚੱਕਿਆ ਤ੍ਰਿਕੁਟੀ ਚੋਂ, ਤ੍ਰਿਕੁਟੀ ਚੋਂ ਚੱਕਿਆ, ਆਕਾਸ਼ ਚ ਲੈ ਗਏ ਉਹਨੂੰ। ਆਕਾਸ਼ ਤਾਂ ਅੱਗੇ ਵੀ ਜਾਂਦਾ ਸੀ, ਪਰ ਆਕਾਸ਼ 'ਚ ਜਦ ਜਾ ਕੇ ਉਹਨੂੰ ਗਿਆਨ ਦਿੱਤਾ ਗੱਲ ਹੋਰ ਸੀ, ਆਕਾਸ਼ ਗਿਆਨ ਟੋਲਦਾ ਸੀ ਗੱਲ ਹੋਰ ਹੈ। ਜਿਹੜਾ ਕੋਈ ਟੋਲਦਾ ਸੀ ਉਹਨੂੰ ਕਹਾ ਆਕਾਸ਼ ਨਹੀਂ, ਬਾਹਰ ਨਹੀਂ ਹੁੰਦਾ, ਜੇ ਦੇਖਣਾ ਇੱਥੇ ਹੁੰਦਾ, ਜਿੱਥੇ ਹੁੰਦਾ ਉੱਥੇ ਨੂੰ ਦੱਸਿਆ ਇੱਥੇ ਹੁੰਦਾ, ਆਕਾਸ਼ ਚੋਂ ਚੱਕ ਕੇ ਥੱਲੇ ਹਿਰਦੇ ਚ ਲਿਆਂਦਾ।
ਕਰਤੇ ਗਿਰ ਧਰਨੀ ਪਰਿਓ
ਕਰਤਾ ਸਰੀਰ ਦਾ ਹਿਰਦੇ 'ਚ ਬੈਠਾ, ਇਹ ਧਰਨੀ ਹਿਰਦੇ ਨੂੰ ਕਿਹਾ ਹੈ, ਬਾਹਰਲੀ ਜ਼ਮੀਨ ਧਰਨੀ ਨਹੀਂ ਹੈ। ਆਤਮਾ ਨੂੰ ਚੱਕਿਆ, ਆਤਮਾ ਹੀ ਸਿੱਟੀ ਹੈ, ਸਰੀਰ ਨੂੰ ਨਹੀਂ ਚੱਕਿਆ। ਸਰੀਰ ਨੂੰ ਚੱਕ ਕੇ ਕੀ ਕਰਾਉਣਾ ਸੀ? ਆਤਮਾ ਪੱਟ ਕੇ ਇਧਰੋਂ ਪੱਟਣਾ ਇਧਰ ਲਾਉਣਾ, ਦਿਮਾਗ ਚੋਂ ਪੱਟ ਕੇ ਹਿਰਦੇ 'ਚ ਉਹਨੂੰ ਲਾਤਾ, ਬੀਜਤੀ, ਇਧਰੋਂ ਪੱਟ ਕੇ ਉਧਰ ਲਾਤੀ। ਜਦ ਕਿਸੇ ਚੀਜ਼ ਨੂੰ ਪੱਟਾਂਗੇ ਤਾਂ ਆਕਾਸ਼ 'ਚ ਰਹਿਣੀ ਉਹਨਾਂ ਚਿਰ, ਪੱਟੀ ਹੋਈ ਚੀਜ਼ ਓਨਾ ਚਿਰ ਆਕਾਸ਼ 'ਚ ਜਿੰਨਾ ਚਿਰ ਲਾ ਨਹੀਂ ਦਿੰਦਾ ਦੂਏ ਪਾਸੇ।
ਧਰਤੇ ਗਇਓ,
ਬਸ ਆਹੀ ਗੱਲ ਹੈ, ਇਧਰੋਂ ਪੱਟਿਆ ਤਾਂ ਆਕਾਸ਼ 'ਚ ਹੈ, ਜਾਂ ਲਾਤਾ ਹਿਰਦੇ 'ਚ ਲਾਤਾ, ਇੱਥੇ ਬੂਟਾ ਫਲ ਲੱਗੂਗਾ ਇਹਨੂੰ, ਇੱਥੇ ਨਹੀਂ ਫਲ ਲੱਗਣਾ।
ਧਰਤੇ ਗਇਓ ਆਕਾਸ਼।
ਧਰਤੇ ਗਏ, ਧਰਤੀ ਤੋਂ ਫਿਰ ਆਕਾਸ਼ 'ਚ ਜਾਣੇ ਹੈ, ਬੂਟੇ ਨੇ ਜੰਮ ਕੇ ਆਕਾਸ਼ 'ਚ ਰਹਿਣਾ ਫਿਰ ਤਾਂ। ਬੂਟੇ ਨੇ ਜੰਮ ਕੇ ਇੱਥੋਂ ਆਕਾਸ਼ 'ਚ ਜਾ, ਤ੍ਰਿਕੁਟੀ ਜੋ ਆਕਾਸ਼ 'ਚ ਨਾ ਜਾ।
ਸੁੰਭ ਸੰਘਾਰਨ ਕੇ ਨਿਮਿਤ ਗਈ ਚੰਡ ਤਿਹ ਪਾਸ।
ਸੁੰਭ ਸੰਘਾਰਨ ਕੇ ਨਿਮਿਤ ਗਈ ਚੰਡ ਤੇ ਪਾਸ। ਫੇਰ ਹਿਰਦੇ 'ਚ ਬੈਠੇ ਨੂੰ, ਹਿਰਦੇ 'ਚ ਬੈਠ ਕੇ ਹੀ ਉਹਨੇ ਮਤਲਬ ਉਹਦੇ ਨਾਲ ਜੁੜ ਕੇ ਫਿਰ ਉਪਦੇਸ਼ ਅੱਗੇ ਹੋਰ ਕੀਤਾ ਗਾਹਾਂ ਦਾ।
ਸਵਈਆ। ਬੀਜ ਤਬੈ ਨਭ ਮੰਡਲ ਚੰਡਕਾ ਜੁਧ ਕਰਿਓ ਜਿਮ ਆਗੇ ਨਾ ਹੋਊ।
ਬਸ ਵਿੱਚ ਹੁਣ ਦੋਏ ਨਭ ਮੰਡਲ ਦੇ ਵਿੱਚ ਨੇ, ਉਹ ਵੀ ਹਿਰਦੇ ਟਿਕਿਆ, ਉਹ ਵੀ ਹਿਰਦੇ 'ਚ।
ਬੀਚ ਤਬੈ ਨਭ ਮੰਡਲ,
ਇੱਥੇ ਹੀ ਗੱਲਬਾਤ ਹੋ ਰਹੀ ਹੈ। ਹੁਣ ਗੱਲ ਕਰ, ਇੱਥੇ ਯੁੱਧ ਹੋ ਰਿਹਾ। ਇੱਥੋਂ ਬੈਠ ਕੇ ਸਵਾਲ ਜਵਾਬ ਕਰ ਹੁਣ ਜਿਹੜੇ ਕਰਨੇ, ਇੱਥੋਂ ਬਹਿ ਕੇ ਸ਼ੰਕਾ ਜਿਹੜੀ ਹੈ ਦੂਰ ਕਰ ਲੈ।
ਬੀਚ ਤਬੈ ਨਭ ਮੰਡਲ,
ਇੱਥੇ ਦੁਬਾਰਾ ਵਾਰਤਾਲਾਪ ਸ਼ੁਰੂ ਕਰ ਲਈ।
ਬੀਚ ਤਬੈ ਨਭ ਮੰਡਲ
ਨਭ ਮੰਡਲ ਦੇ ਵਿੱਚ ਨਭ ਮੰਡਲ ਦੇਖੋ, ਇਹ ਨਭ ਮੰਡਲ ਆ ਗਿਆ, ਹੁਣ ਅਭ ਮੰਡਲ ਨਹੀਂ।
ਚੰਡਕਾ ਜੁਧ ਕਰਿਓ,
ਨਭ ਮੰਡਲ ਜਿਹੜਾ ਅੰਦਰਲਾ ਹਿਰਦਾ ਉਹਦੀ ਗੱਲ ਹੈ। ਨਭ ਮੰਡਲ, ਨਭ ਮੰਡਲ ਆਕਾਸ਼ ਯੁੱਧ ਕਿਵੇਂ ਹੋ ਜਾਂਦਾ? ਆਕਾਸ਼ ਯੁੱਧ ਹੋ ਸਕਦਾ? ਇਹ ਦਿਖਾਉਂਦੇ ਨੇ ਆਕਾਸ਼ ਦੇ ਵਿੱਚ ਯੁੱਧ ਫਿਲਮਾਂ 'ਚ, ਆਕਾਸ਼ ਯੁੱਧ ਨਹੀਂ ਹੋ ਸਕਦਾ। ਹਾਂਜੀ,
ਜੁਧ ਕਰਿਓ ਜਿਮ ਆਗੇ ਨਾ ਹੋਊ।
ਐਸਾ ਯੁੱਧ ਕੀਤਾ ਜਿਹਦਾ ਅੱਗੇ ਵਾਸਤੇ ਹੋ ਨਹੀਂ ਸਕਦਾ।
ਸੂਰਜ ਚੰਦ ਨਛੱਤਰ ਸਚੀਪਤ ਔਰ ਸਭੈ ਸੁਰ ਪੇਖਤ ਸੋ।
ਸੂਰਜ ਵੀ ਦੇਖਦਾ ਇਹਨਾਂ ਨੇ, ਚੰਦ ਵੀ ਦੇਖਦਾ, ਨਛੱਤਰ ਵੀ ਦੇਖਦੇ ਨੇ।
ਸਚੀਪਤ
ਸੱਚੀ ਪਤ ਇਹ ਸਭ ਜਿਹੜੇ ਸੂਰਜ ਚੰਦ ਦੇਵਤਿਆਂ ਦੇ ਦੇਖਦੇ ਨੇ ਬੈਠੇ, ਜਿਹੜੇ ਦੂਏ ਬਣਾਏ ਹੋਏ ਨੇ ਇਹਨਾਂ ਨੇ।
ਔਰ ਸਭੈ ਸੁਰ ਪੇਖਤ ਸੋ,
ਸੱਚੀ ਪਤ, ਸੱਚੀ ਪਤ ਕੌਣ? ਇੰਦਰ ਹੈ। ਇਹ ਦੇਵਤੇ ਵੀ ਦੇਖਦੇ ਨੇ ਵੀ ਇਹ ਕੀ ਹੋ ਰਿਹਾ। ਦੇਵਤਿਆਂ ਨੂੰ ਕਿਹੜਾ ਪਤਾ ਹੈ ਇਹਦਾ? ਸੁਣ, ਦੇਵਤੇ ਵੀ ਰਹੇ ਨੇ, ਗੱਲਬਾਤ ਉਹਦੇ ਨਾਲ ਹੋ ਰਹੀ ਹੈ।
ਔਰ ਸਭੈ ਸੁਰ ਪੇਖਤ ਸੋ।
ਸਾਰੇ ਵੇਖਦੇ ਨੇ। ਦੇਖਣਾ ਇਹਦਾ ਮਤਲਬ ਦੇਖ, ਅੱਖ ਨਾਲ ਦੇਖਣ ਵਾਲਾ ਜੰਗ ਨਹੀਂ ਹੈ, ਪੇਖਣ ਵਾਲਾ ਹੁਣ ਜੰਗ।
ਸਮਝਣਾ।
ਦੇਖਣਾ ਲਫ਼ਜ਼ ਨਹੀਂ ਵਰਤਿਆ ਇੱਥੇ, ਪੇਖਣਾ ਵਰਤਿਆ।
ਪੇਖਤ ਪੇਖ ਪੇਖਤ ਸੋ
ਹਾਂ, ਸਾਵਧਾਨੀ ਰੱਖੀ ਗਈ ਹੈ ਭਾਸ਼ਾ, ਇਹ ਤਾਂ Gurmat ਦੀ ਵਰਤੀ ਹੈ। ਆਦਿ Guru Granth Sahib ਦੀ ਭਾਸ਼ਾ ਪੇਖਣਾ। ਜੋ ਸੁਪਨਾ ਔਰ ਪੇਖਣਾ ਤੈਸੇ ਜਗ ਕੋ ਜਾਣ।
ਪੇਖਣਾ।
ਜਗ ਨੂੰ ਪੇਖਣਾ ਜਾਣਨਾ, ਦੇਖਣਾ। ਅਸੀਂ ਦੇਖਦੇ ਹਾਂ ਜਗ ਨੂੰ, ਇਹ ਸੁਪਨਾ ਹੈ। ਸੁਪਨਾ ਪੇਖੀ ਦਾ ਹੁੰਦਾ, ਦੇਖੀ ਦਾ ਨਹੀਂ ਹੁੰਦਾ। ਸੁਪਨਾ ਅਸੀਂ ਪੇਖਦੇ ਹਾਂ, ਦੇਖਦੇ ਨਹੀਂ। ਜੇ ਤੁਰਕੁਟੀ 'ਚ ਬੈਠ ਕੇ ਦੇਖਾਂਗੇ ਤਾਂ ਦੇਖਾਂਗੇ, ਜੇ ਹਿਰਦੇ 'ਚ ਬੈਠ ਕੇ ਦੇਖਾਂਗੇ ਫਿਰ ਪੇਖਾਂਗੇ, ਦੇਖ ਨਹੀਂ ਸਕਦੇ। ਸੰਸਾਰ ਨੂੰ ਬਿਨਾਂ ਅੱਖਾਂ ਤੋਂ ਦੇਖਣਾ, ਬਿਨਾਂ ਅੱਖਾਂ ਤੋਂ ਦੇਖਾਂ ਦੇ ਪੇਖਣਾ। ਸੁਪਨਾ ਅਸੀਂ ਬਿਨਾਂ ਅੱਖਾਂ ਤੋਂ ਦੇਖਦੇ ਹਾਂ ਰਾਤ ਨੂੰ। ਬਿਨਾਂ ਅੱਖਾਂ ਤੋਂ ਦੇਖਣਾ ਪੇਖਣਾ ਹੁੰਦਾ, ਬਾਹਰਲੀਆਂ ਅੱਖਾਂ ਤੋਂ। ਉਹ ਤੇ ਬਿਨਾਂ ਅੱਖਾਂ ਦੇ ਦੇਖ ਰਹੇ ਨੇ, ਗੱਲ ਹੋ ਰਹੀ ਹੈ, ਅੰਦਰਲੀ ਅੱਖਾਂ ਨਾਲ ਸਭ ਕੁਝ ਚੱਲ ਸਮਝ ਰਹੇ ਨੇ।
ਖੈਂਚ ਕੇ ਮੂੰਡ ਦਈ ਕਰਵਾਰ ਕੀ, ਏਕ ਕੋ ਮਾਰ ਕੀਏ ਤਬ ਦੋ।
ਖੈਂਚ ਕੇ ਮੂੰਡ ਦਈ ਕਰ ਵਾਰ, ਐਸਾ ਵਾਰ ਕੀਤਾ ਸਿਰ ਵਿੱਚ ਉਹਦੇ, ਮੂੰਡ ਦੇ ਵਿੱਚ
ਏਕ ਕੋ ਮਾਰ ਕੀਏ ਤਬ ਦੋ।
ਐਸਾ ਮਨ ਦੇ ਉੱਤੇ ਵਾਰ ਕੀਤਾ, ਇੱਕ ਤੇ ਮਾਰ ਕੇ ਦੋ ਕਰਤੇ, ਮਨ ਤਨ ਤੋਂ ਅੱਡ ਕਰਤਾ, ਵੱਖਰਾ ਕਰਤਾ। ਸਨਕ ਸਨੰਦਨ ਨਾਰਦ ਮੁਨ ਸੇਖਾ, ਤਿਨ ਭੀ ਮਨ ਤਨ ਮੈਂ ਮਨ ਨਹੀਂ ਪੇਖਾ।
ਮਨ ਨਹੀਂ ਪੇਖਾ।
ਤਨ ਚੋਂ ਮਨ ਦਿਖਾਤਾ ਉਹਨੂੰ, ਦੋ ਹੋ ਗਏ।